ਲੋ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਇੱਕ ਬਣਾਈ ਹੈ ਨਾ ਮਸ਼ੀਨ ਨਵੀਂ ਆਪਾਂ ਨੇ ਰੇਹ ਪਾਉਣੇ ਵਾਲੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ।
ਹਾਂ ਬਈ, ਕਿਆ ਰਿਸਪੌਂਸ ਹੈ ਇਹਦਾ?
ਬਾਕੀ ਰਿਸਪੌਂਸ ਵਧੀਆ ਬਈ ਐਨ।
ਵਧੀਆ ਚੱਲਦੀ ਆ। ਆਹ ਆਪਾਂ ਹੀ ਮਸ਼ੀਨ ਦੇਖ ਲਓ।
ਹਾਂ, ਮੱਕੀ 'ਚ ਬਾਈ ਆਪਾਂ ਥੋੜਾ ਜਿਹਾ, ਜੇ ਆਪਾਂ ਦੂਏ ਲੋਟੋਂ ਚਲੋ ਗੰਨੇ ਮੈਂ ਤਾਂ ਆਪਾਂ ਕੇਰੀ ਜਾਂਦੇ ਆ, ਤੇ ਹੈਗੀ ਥੋੜੀ ਨਾਜ਼ੁਕ ਚੀਜ਼ ਮੱਕੀ ਹੈਂ।
ਹੂੰ ਗੰਨੇ ਵਾਸਤੇ ਵਧੀਆ ਤਾਂ ਯਾਰ, ਗੰਨੇ ਵਾਸਤੇ।
ਹਾਂ, ਹੁਣ ਤਾਂ ਚੱਲ ਬਣਵਾ ਲਈ, ਹੁਣ ਤਾਂ ਗੰਨਾ ਗੁੰਨੇ ਸਭ ਕੁਝ ਲੱਗੇ।
ਹੁਣ ਤਾਂ ਜਿਹੜਾ ਗੰਨੇ 'ਚ ਆਪੇ ਗੰਨਾ ਗੰਨਾ ਬੜਾ ਹੋ ਜਾਂਦਾ ਏ, ਰੇਹ ਪਾਉਣੇ ਆ ਉਹਨੂੰ ਕਰੋਟਾ ਵਿੱਚ ਵੜ ਜਾ ਆਪਣਾ ਜੜਵਾ ਕਰਨ ਵਾਲੇ ਆ।
ਹੂੰ ਹੂੰ ਆ ਦੇਖ ਹੁਣ, ਆ ਦੇ ਇਹਦੇ ਚ ਹੁਣ ਮੰਨ ਕੇ ਚੱਲੀ ਨੇ ਬਹੁਤ ਹਿਸਾਬ ਨਾਲ ਪਾਇਆ ਰੇ।
ਹੂੰ
ਆ ਦੇਖ ਇੱਧਰ ਦਿਖਦਾ, ਦੇਖ ਪਾਇਆ ਹੋਇਆ।
ਆਹ ਦੇਖੋ ਭਾਈ, ਤੁਹਾਨੂੰ ਰੇਹ ਦਿਖਾ ਦਿੰਦੇ ਪਿਆ ਹੋਇਆ, ਇਹਨਾਂ ਨਾਲ ਰੇਹ ਪੈਂਦਾ ਦੇਖੋ,
ਹਾਂ, ਬਹੁਤ ਹਿਸਾਬ ਨਾਲ ਰੇਹ ਪਾਉਂਦੀ ਹੈ।
ਇਹਨਾਂ ਨਾਲ
ਹਲੇ ਇਹ ਥੋੜੀ ਜਿਹੀ ਉਹ ਹੈ ਨਾ, ਜ਼ਿਆਦਾ ਪਾਇਆ ਆਪਾਂ ਫੂਕ ਵੀ ਦਊਗੀ।
ਵੀਹ ਵੀਹ ਦਾਣੇ ਇੱਕ ਇੱਕ ਖਿੱਟਦੀ ਜਾਨੀ ਕਿ ਕੱਪ ਕਾ ਸਾਬ ਲਾਈ ਹੈ ਨਾ।
ਹਾਂ, ਫਿਰ ਇੱਕ ਆਏ ਆ ਵੀ ਪਾਉਂਦੀ ਇੱਕ ਸਾਰ ਹੈ, ਮੁੱਠੀ ਘੱਟ ਵੱਧ ਗਿਰੀ ਜਾਂਦੀ ਹੈ।
ਹਾਂ, ਚੈਨ ਲੱਗ,
ਪੈਪ ਨਾਲ ਪਾਉਂਦੇ ਆ ਕਈ, ਪੈਪ ਨਾਲ ਵੀ ਘੱਟ ਵੱਧ ਪਈ ਜਾਂਦਾ ਏ।
ਹਾਂ ਉਹਦਾ ਹੱਥ ਭਰਿਆ,
ਹੁਣ ਇਹਦਾ ਆਏ ਆ ਵੀ ਨਾ ਇੱਕ ਸਾਰ ਸਿੱਟਣਾ ਸਾਰੇ।
ਜਿੰਨੇ ਇਹਦਾ ਗੇੜਾ ਬਣੂਗਾ ਮੂਹਰੇ ਚੈਨ ਨੇ ਉਹਨਾਂ ਘੇਰਨਾ
ਹਾਂ, ਇਹਨੇ ਉਹ ਸਾਰ ਨਹੀਂ, ਇਹ ਫਿਰ ਉਹ ਆਪਣਾ ਤੋਰਾ ਵੀ ਵੱਜਣਾ। ਇਹਨੇ ਇੱਕ ਹਿਸਾਬ ਬੰਨਿਆ ਹੋਇਆ ਏ ਵੀ ਹੈ ਨਜ਼ਾਰਾ ਜੀ ਬਹੁਤ, ਕਹਿਣ ਦਾ ਭਾਵ ਵੀ ਆਪਾਂ ਨੇ ਚ- ਆ ਇਹਦੇ ਨਾਲ ਚੱਲਦੀ ਆ ਦੇਖੋ ਦੇਖੋ ਤੇਜ਼
ਆ ਹੋਈ ਘੁੰਮਦੀ ਆ ਚੈਨ ਵਾਲੇ ਹੋਣੀ ਇਹ ਆ, ਫਿਰ ਉਹੀ ਜੇ ਤੇਜ਼ ਹੋ ਗਿਆ ਉਹਨਾਂ ਉਹ ਤੇਜ਼ ਗਿਰ ਜਾਣਾ, ਉਹਦਾ ਤੇਜ਼ ਗਿਰ ਦੇਣਾ
ਤੇ ਬੈਕ ਗੱਡੀ ਮੋੜਨੀ ਵੀ ਪੈਂਦੀ, ਫਿਰ ਨਹੀਂ ਗੇਰਦੀ। ਸਾਈਕਲ ਵਾਲਾ ਕੰਮ ਇਹਦਾ।
ਤੇ ਉਹ ਚੈਨ ਖੜ ਗਈ।
ਹੂੰ ਤੇ ਬਾਕੀ ਇਹਦਾ ਰੇਹ ਬੰਨਿਆ ਪਿਆ ਦੇਖ ਆਪਾਂ ਨੇ।
ਹਾਂ, ਆ ਪੈਪਾ ਵੱਢ ਲਈ ਦੀ ਹੈ।
ਹਾਂ, ਅੱਧਾ ਥੈਲਾ ਕਰਿਆ ਹੋਇਆ, ਦੋ ਪੋਰ ਲੱਗੇ ਵੇ ਇਹਨੂੰ। ਠੀਕ ਆ, ਇਹ ਗੰਨੇ 'ਚ ਵੀ ਪੂਰੀ ਚੱਲਦੀ ਆ। ਹੁਣ ਇੱਥੇ ਤੇ ਸੈਟਿੰਗ ਹੋ ਜਾਂਦੀ। ਹੁਣ ਮੈਂ ਸੈਟਿੰਗ ਕਰਕੇ ਬੰਨਿਆ ਵਾ ਵੀ ਇਹਦੇ ਇਹਦੇ 'ਚ ਵੀ ਨਾ ਪਵੇ ਗੋਬ 'ਚ, ਇਹ ਥੱਲੇ ਸਿੱਟਦੀ ਜਾਂਦੀ ਆ ਹੁਣ।
ਹੂੰ ਸਾਈਡ ਪੇ ਗਿਰੀ ਜਾਂਦੀ, ਹੇਠ ਆਈ ਜਾਂਦਾ।
ਹਾਂ, ਬਾਕੀ ਹੈ ਵਧੀਆ। ਬਾਪੂ ਨਾਲ ਹੀ ਆਉਂਦੇ ਆ ਮੁੰਡੇ ਜੇ ਮਿਲਣ ਆਏ ਹੋਏ ਵੀਰ।
ਅੱਛਾ,
ਹਾਂ, ਉਹ ਫਤਿਹਗੜ੍ਹ ਸਾਹਿਬ ਆਏ ਤੇ ਮੱਥਾ ਟੇਕਣ, ਗਾਹਾਂ ਜਾਣਾ ਉਹਨਾਂ ਨੇ ਕਿਤੇ, ਕਹਿੰਦੇ ਵੀਰ ਮਿਲਣਾ।
ਕਿੰਨੇ ਦਾ ਸੌਦਾ ਪਿਆ ਇਹ?
ਇਹ ਬਾਈ ਬਣਾਇਆ ਦੁੱਲੇ ਨੇ ਹੀ ਆਪਣੇ ਨੇ।
ਹੂੰ ਕਿੰਨੇ ਪੈਸੇ ਲੈ ਗਿਆ?
ਆ ਮੋਹਰ ਲੱਗੀ ਵੀ ਮੂਹਰੇ ਦੇਖ, ਤਰਲੋਚਨ ਸਿੰਘ ਟੀ ਐਸ ਧੀਮਾਨ।
ਹੂੰ ਕਮਾਈ ਇੱਧਰ ਨੂੰ। ਲਓ ਜੀ ਲਓ,
ਛੇ ਹਜ਼ਾਰ ਦਾ ਬਣਵਾਇਆ ਇਹ।
ਸੌਦਾ ਠੀਕ ਹੈ ਇਹਦਾ ਫਿਰ।
ਹੂੰ ਹੂੰ ਇਹਦੇ ਪੋਰ ਵੀ ਲੱਗ ਜਾਂਦਾ ਏ ਜੇ ਆਪਾਂ ਨੇ ਕੇਰਨਾ ਏ, ਜਿਵੇਂ ਕੇਰਦੇ ਆ।
ਹੂੰ ਆ ਹਾਂ, ਹੇਠਾਂ ਪੋਲਾ ਕਹਿਣਾ ਜੇ ਬੀਜਣੀ ਆ ਤਾਂ ਬੀਜ ਹੋ ਜਾਣੀ,
ਹਾਂ, ਮੈਂ ਪੋਰ ਨਹੀਂ ਲਵਾਇਆ ਹੈਗਾ ਇਹਨੂੰ। ਉਹ ਹਾਂ, ਪੋਰ ਵਾਲੀ ਆਪਣੇ ਕੋਲ ਇੱਕ ਵਾਲੀ ਪਈ ਆ।
ਉਹ ਸਿੰਗਲ ਵਾਲੀ ਆ ਨਾ ਫਿਰ।
ਹਾਂ, ਉਹ ਭੇਜੀ ਤੀ ਕਿਸੇ ਨੇ ਵੀਰ ਨੇ ਆਪਣੇ ਨੇ, ਉਹ ਪਈ ਆਪਣੇ ਕੋਲ। ਇਹ ਆਪਾਂ ਨੇ ਬਣਵਾਈ ਆ ਹੁਣ ਦੁੱਲੇ ਤੇ। ਮੇਰੇ ਉਹੀ ਦਿਮਾਗ 'ਚ ਦੇਖ ਕਈ ਮੈਂ ਰੇਹ ਵਾਲਾ ਬਣਵਾ ਲੈਂਦੇ ਆ, ਇੱਕ ਆਪਣੇ ਉਰੇ ਮੁੰਡੇ ਨੇ ਹੋਰ ਨੇ ਕਰਿਆ ਹੋਇਆ ਏ, ਉਹ ਵੀ ਵਧੀਆ ਬਣਿਆ ਹੋਇਆ ਉਹਦੇ ਵਾਲਾ ਵੀ। ਹੁਣ ਮੈਂ ਕਿਹਾ ਦੁੱਲੇ ਬਣਾ, ਫਿਰ ਕਹਿੰਦਾ ਬਣਾ ਦਿੰਦੇ ਆ। ਕਿਆ ਗੱਲ ਕਰਤੀ ਕਹਿੰਦਾ
ਦੁੱਲਾਂ ਦਾ ਕਾਰੀਗਰ ਆ।
ਬਣਾ ਤਾਂ ਸਟੈਂਡ ਵੀ ਆ ਖੜੇ। ਹੁਣ ਇਹਨੇ ਮੰਨ ਕੇ ਚੱਲ ਯਾਰ ਤੂੰ ਰੇਹ ਘੱਟ ਪਾਇਆ ਆਪਾਂ ਨੇ ਵੀ ਡੇਢ ਕੁ ਦੋ ਕਿੱਲਿਆਂ ਚ ਇਹਨੇ ਪੌਣਾ ਕੁ ਥੈਲਾ ਪਾਉਣਾ ਏ।
ਹੂੰ।
ਬਰੂਰਾ ਜੀ ਦਿੱਤਾ ਹਲੇ ਪੰਜ ਸੱਤ ਦਿਨ ਤੱਕ ਫੇਰ ਦੇ ਦੂੰਗੇ, ਮੈਂ ਫੂਕ ਵੀ ਨਾ ਜਾਵੇ, ਹਲੇ ਹੈ ਵੀ ਛੋਟੀ, ਇੰਨੇ ਝੱਲਣਾ ਨਹੀਂ ਝਟਕਣਾ।
ਆਹ ਸ਼ਾਇਦ ਛੋਟੀ ਆ ਨਾ, ਪਾਣੀ ਲੱਗਣਾ ਇਹਨੂੰ, ਰੇਹ ਪਾ ਕੇ ਪਾਣੀ ਲਾਈ ਇੱਕ।
ਪਾਣੀ ਲਾ ਦੇਣਾ ਬਸ ਹੁਣ ਆਪਾਂ ਨੇ। ਫਿਰ ਇੱਕ ਸਾਰ ਰੇਹ ਪਾਉਂਦੀ ਆ ਇੱਥੇ ਤੇ ਆ ਦੇਖ ਜਿੰਨਾ ਮਰਜ਼ੀ ਪਾ ਲਿਆ ਜੇ ਥੈਲੇ ਹੀ ਸੀਟ ਕਿਸੇ ਆੜ ਚ ਕੇਰ ਦੇ।
ਇਹ ਤਾਂ ਮੀਂਹ ਨਹੀਂ ਪਾ ਲੱਗਦਾ। ਹੂੰ। ਰੇ ਆਹੋ, ਉਹਦਾ ਘੱਟ ਵੱਧ ਹੁੰਦਾ ਨਾ।
ਆ ਸਾਰਾ ਦੇਖ ਪ੍ਰੋਜੈਕਟ ਲੱਗਾ, ਆ ਦੇਖ ਲੱਗਿਆ ਵਾ।
ਆ ਲੱਗਿਆ ਸਿਸਟਮ ਇਹ ਘੱਟ ਵੱਧ ਵਾਲਾ ਹੈ ਕਿਹੜਾ ਇਹ? ਇਹ ਆ।
ਇੱਧਰ ਨੂੰ ਵੀ ਵਧੀ ਜਾਣਾ, ਇੱਧਰ ਨੂੰ ਘਟੀ ਜਾਣਾ, ਗਰਾਰੀ ਖੁੱਲੀ ਜਾਣੀ ਜਿਵੇਂ ਮਸ਼ੀਨ ਆ ਯਾਰ ਤਰ੍ਹਾਂ ਹੀ।
ਹਾਂ, ਉਹ ਵਾਲਾ ਕੰਮ ਆ, ਬਜਾਈ ਵਾਲਾ ਕੰਮ ਮਸ਼ੀਨ ਵਾਲੀ ਦਾ, ਉਹ ਉਦਾਂ ਹੀ ਆ। ਵਧੀਆ ਉਹ ਮੂੰਹ ਉਦਾਂ ਖੋਲੀ ਜਾਣਾ ਉਹਨਾਂ ਦਾ।
ਮੈਂ ਕਹਿੰਦਾ ਮੈਨੂੰ ਅੱਧਾ ਘੰਟਾ ਹੋਇਆ ਮੈਂ ਕੀਲਾ ਕੇਰਤਾ।
ਮੈਂ ਥੱਕਦਾ ਨਹੀਂ ਬੰਦਾ, ਨਹੀਂ ਉਹ ਝੁੱਕ ਕੇ ਥੱਕ ਜਾਂਦਾ ਬੰਦਾ ਤਾਂ।
ਹਾਂ ਗਾਣੇ ਲੱਗੇ ਪਏ ਹੋਵੇ ਬਾ ਬੰਦਾ ਚੱਲੀ ਜਾਂਦਾ ਆਪਣਾ ਮਸਤੀ 'ਚ।
ਇਹਦਾ ਰੇਹ ਵੀ ਸਹੀ ਪੈਂਦਾ। ਕਿੰਨਾ ਕਿੰਨਾ ਰੇਹ ਪੈ ਗਿਆ ਹੁਣ ਤੇਰੇ ਹਿਸਾਬ ਨਾਲ? ਕਿੰਨਾ ਪੈ ਜੂਗੀ ਕਿੱਲੇ ਦਾ?
ਚੌਦਾਂ ਬਾਲਟੀ ਚੌਦਾਂ ਕਿੱਲੋ ਰੇ ਲਾਤੇ ਨੇ ਹੁਣ ਤੱਕ, ਅੱਧਾ ਖੇਤ ਹੋਇਆ ਨਾ, ਹਾਂ ਕਿੱਲਾ ਹੋ ਗਿਆ।
ਕਿੱਲੇ ਦਾ ਕਿੱਲਾ ਹੋ ਗਿਆ, ਕਿੱਲਾ ਹੋ ਗਿਆ, ਨੌ ਵਿੱਘੇ ਆ ਇਹ।
ਹੂੰ ਚਾਲੀ ਕੁ ਕਿੱਲੋ ਦੀ ਥੈਲਾ ਆਉਂਦਾ ਹੁਣ ਤਾਂ,
ਹਾਂ, ਮਤਲਬ ਇੱਕ ਕਿੱਲੇ ਦਾ ਕਿੰਨਾ ਰੇਹ ਹੋ ਗਿਆ ਫਿਰ ਇਹ?
ਮੰਨ ਕੇ ਚੱਲ ਵੀ ਕਿੱਲਾ ਹੋ ਗਿਆ। ਇੱਕ ਥੈਲਾ ਪਾਇਆ ਕਿੱਲੇ 'ਚ ਯਾਰ, ਨਾ ਨਾ ਦੋ ਕਿੱਲਿਆਂ 'ਚ ਅੱਧਾ ਥੈਲਾ ਕਿੱਲੇ ਦਾ ਪਵਾ, ਵੀਹ ਕਿੱਲੋ ਪਾਇਆ ਕਿੱਲੇ 'ਚ
ਠੀਕ ਹੈ, ਅੱਧਾ ਹੈਲਾ ਕਿੱਲੇ ਦਾ ਵੀਹ ਕਿੱਲੋ। ਠੀਕ ਹੈ ਜੀ।
ਬਰੂਰਾ ਜੀ ਦਿੱਤਾ। ਇੱਕ ਹੋਰ ਆ, ਆ ਦੇਖ ਹੁਣ ਆ ਦਾਣਾ ਦੇਖਿਆ ਨਾ, ਇਹ ਦਾਣੇ ਆ, ਇਹ ਪਾਣੀ ਲੱਗ ਗਏ ਜਦੇ ਵੜ ਜਾਣਾ ਵਿੱਚ ਬਸ।
ਹੂੰ
ਆ ਗੱਬੇ ਨਹੀਂ ਪਾਇਆ ਇਹਨੇ। ਆਪਾਂ ਜੇ ਦੂਏ ਲੋਟ ਪਾਉਂਦੇ ਆ ਫਿਰ ਉੱਪਰ ਵੀ ਗਿਰਦਾ ਏ। ਹੁਣ ਤਾਂ ਗੰਨੇ 'ਚ ਨਜ਼ਾਰਾ ਬਹੁਤ ਆਉਣਾ ਰੇਹ ਕੇਰਨ ਦਾ, ਦੇਖੀ ਤੂੰ ਐਤਕੀ ਡਾਇਆ ਪਾ ਕੇ ਆਪਾਂ ਨੇ ਨੇਰੀ ਲਿਆ ਦੇਣੀ ਗੰਨੇ ਨੂੰ ਐਤਕੀ। ਗੰਨੇ ਵਾਲੀ ਸਾਈਡ ਵੀ ਦੇਖਿਆ ਮੈਂ ਜਾ ਕੇ, ਪੰਮਾ ਪਾਸ ਕਰ ਗਿਆ।
ਹੂੰ।
ਠੀਕ ਆ ਕਹਿੰਦਾ ਉਹਦਾ ਉੱਪਰ ਦੱਸ ਯਾਰ ਕਿਆ ਹੋਊਗਾ।
ਇਹਦਾ ਪਾਸ।
ਲੈ ਆ ਦੇਖ ਹੁਣ ਇੱਥੇ ਤੇ ਇਹਨੇ ਜਿੱਥੇ ਤੇ ਤੋਰ ਲਈ ਉੱਥੇ ਤੇ ਇਹਦੇ ਰੇਹ ਕੇਰਦੀ ਨੇ ਜਾਣਾ, ਲੈ ਜਾਂਦੀ ਆ ਨਾ
ਹੂੰ।
ਐ ਪੂਰਾ ਰੇਹ ਐ ਸਹੀ ਗਿਰੂਗਾ, ਸਾਰੇ ਬਰਾਬਰ ਹੋਊਗਾ।
ਸਤਿ ਸ੍ਰੀ ਅਕਾਲ ਜੀ। ਚਾਹ ਲੈ ਕੇ ਆਇਆ ਬਾਈ,
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਰੋਟੀ ਨਹੀਂ
ਕੱਲ ਲਿਆਂਦੀ ਆ ਮਸ਼ੀਨ ਰੇਹ ਕੇ ਪਾਉਣੇ ਵਾਲੀ।
ਹੂੰ ਹੂੰ
ਦੁੱਲੇ ਤੇ ਬਣਵਾਈ ਆ ਦੁੱਲੇ ਤੇ।
ਹੁਣ ਮੈਂ ਇਹਦੀ ਗਿਆ ਚਾਹ ਲੈਣ, ਹੁਣ ਮੈਂ ਚਾਹ ਕੇ ਨਹੀਂ ਦੇਖੀ, ਹੁਣ ਮੈਂ ਦੇਖਦਾ ਵੀ ਕਿੱਦਾਂ ਏ ਸੌਦਾ।
ਹੂੰ
ਲੋਟ ਹੈ, ਲੋਟ ਲੱਗਦਾ ਮੈਨੂੰ, ਲੋਟ ਹੈ ਇਹ ਦੋਏ ਕੰਮਾਂ 'ਚ।
ਅਸੀਂ ਤਾਂ ਅਸੀਂ ਤਾਂ ਦੇਖ ਰਹੀ ਹਾਂ ਤਾਂ ਲੋਟ ਆ ਭਾਈ। ਇੱਕ ਇੱਕ ਨੰਬਰ ਆ ਜੀ, ਕੁਛ ਨਹੀਂ। ਛੇ ਹਜ਼ਾਰ ਰੁਪਏ ਨੂੰ ਕੋਈ ਸੌਦਾ ਮਾੜਾ ਨਹੀਂ ਹੈਗਾ ਇਹ,
ਹਾਂ ਠੀਕ ਹੈ।
ਵਧੀਆ ਸੌਦਾ।
ਹੂੰ
ਇਹਦਾ ਪੈਸੇ ਤਾਂ ਪੂਰੇ,
ਨਾਲੇ ਹੋਰ ਹੈ, ਸਿਆੜ ਦੋ ਜਾਂਦੀ ਹੈ ਇਹ।
ਉਹ ਪੈਸੇ ਤਾਂ ਇਹ ਸਾਲ 'ਚ ਪੂਰੇ ਹੋ ਜਾਣੇ।
ਇੱਕ ਇੱਕ ਫਾਇਦਾ ਇਹਦਾ ਆਹ ਹੈ ਵੀ, ਇੱਕ ਇਹਦਾ ਫਾਇਦਾ ਵੀ ਇਹਦਾ ਜਿਹੜੀ ਆਪਣੀ ਕੁੰਬਲ ਹੈ ਵਿੱਚ,
ਪੈਸੇ ਇਹਨੇ ਮੱਕੀ 'ਚ ਪੂਰੇ ਕਰ ਦੇਣੇ।
ਹਾਂ
ਉਹਦੀ ਕੁੰਬਲ ਗੋਭ 'ਚ ਨਹੀਂ ਕਰਨਾ ਦਾਣਾ, ਇਹਨੇ ਜੜ 'ਚ ਸਿੱਟ ਨਹੀਂ ਜਾਣਾ ਪਾਈਪ ਨਾਲ, ਚਾਹੇ ਡਾਇਆ ਸਿੱਟ ਲਾ ਹੈ।
ਨਾ ਫਿਰ ਮੇਰੀ ਸੁਣ ਗੱਲ, ਜਿਹੜਾ ਗ- ਗ- ਗੰਨਾ ਗੰਨਾ ਗੰਨੇ ਵੀ ਪਾ ਪਾਉਗੀ ਅੰਦਰ
ਹਾਂ ਪਾ ਹਾਂ, ਗੰਨੇ ਵੀ ਨਜ਼ਾਰਾ ਦਊਗੀ
ਗੰਨੇ ਨੂੰ ਤਾਂ ਨਜ਼ਾਰਾ ਲਿਆ ਦੂਗੀ
ਕੇਰ ਕੇ ਹੀ।
ਕੇਰ ਕਈ।
ਉਹ। ਇਹ ਤਾਂ ਆਪਾਂ ਨੇ ਘੱਟ ਘੇਰਿਆ, ਇਹ ਤਾਂ ਬਹੁਤ ਖੁੱਲ ਜਾਣੀ।
ਆਹੋ ਉਹਦਾ ਪਤਾ ਮੈਨੂੰ
ਇਹਦੇ 'ਚ ਇੱਕ ਸਿਆੜ ਮਥੈਲਾ ਪਾ ਦੇ, ਬਹੁਤ ਖੁੱਲ ਜਾਣੀ ਇਹ।
ਤੇ ਮੈਂ ਵੀ ਫਿਰ ਗੰਨੇ ਟਰਾਈ ਕਰੂੰਗਾ ਲੈ ਕੇ ਇਹਨੂੰ, ਦੇਖਦੇ ਹਾਂ ਕਿਆ ਰਿਜ਼ਲਟ ਆਉਂਦਾ।
ਇਹਦਾ ਹੁਣ ਲੰਬਰਾਂ ਦਾ ਲੰਬਰ ਦਾ ਪਤਾ ਲੱਗ ਜਾਣਾ ਵੀ ਇੱਥੇ ਇਹਨੇ ਇੰਨਾ ਪਾਇਆ।
ਤੇ ਆਲੂ ਅੰਮਾ ਵੀ ਲੋਟ ਦਾ ਕੰਮ ਇਹ
ਆਲੂ 'ਚ ਵੀ ਲੋਟ ਆ,
ਆਲੂ ਆਲੂ ਜੀ ਵੀ ਲੋਟ ਹੈ,
ਹਨਾ।
ਐਨ ਸਿਆੜ 'ਚ ਗੇਰੂ।
ਦੋ ਗੱਭੇ ਗਿਰਦਾ ਸਾਈਡਾਂ ਦੇ ਸਾਰੇ
ਹਾਂ,
ਆਲੂਆਂ ਤਾਂ ਜਮਾਂ ਹੀ ਲੋਟ ਆ।
ਜਿਹਾ ਲੋਟ। ਹੁਣ ਵੀ ਤਾਂ ਆਪਾਂ ਖਾਲੀ ਵੀ ਨਹੀਂ ਜਾਂਦੇ ਇਹਨੂੰ, ਉਰੇ ਆ ਇਹਨੂੰ ਹੁਣ ਖਾਲੀ ਵੀ ਲੈ ਕੇ ਜਾਂਦੇ, ਆਲੂਆਂ ਦੀ ਖਾਲੀ ਵੀ ਜਾਣੇ ਨੇ, ਦੋ ਦਵੱਲੇ ਸਿਆੜ ਲਈ ਜਾਣੇ।
ਆਲੂ ਚ ਲੋਟ ਦਾ। ਹੂੰ
ਪੈਪ ਹੈ, ਪੈਪ ਕਿਹੜਾ ਪੱਕਾ, ਉਹਨੂੰ ਨੇਵੇਂ ਨੇੜੇ ਕਰ ਲਾ ਜਾਂ ਦੂਰ ਕਰ ਲਾ, ਉਹ ਤਾਂ ਸੈੱਟ ਕਰਨਾ ਪੈਣਾ ਪੈਪ ਤੈਨੂੰ, ਠੀਕ ਹੈ ਨਾ?
ਹੂੰ ਹੂੰ
ਹੈ ਸੌਦਾ ਲੋਟ ਹੈ, ਸੌਦਾ ਲੋਟ ਹੈ ਭਾਈ। ਇੱਕ ਇੱਕ ਆਏ ਆ ਹੁਣ ਇਹਦੇ ਮੈਂ ਛਿੱਟਾ ਆਪਾਂ ਇੱਕ ਹੈ ਕਿਆ ਕਹਿੰਦਾ,
ਦੁੱਲੇ ਨਾਲ ਦੇ ਹੱਥ 'ਚ ਸਲਿਆਂ ਦਾ ਕਲਾ ਤਾਂ ਹੈਗੀ ਆ। ਹੈਂ, ਮੈਂ ਦੁੱਲੇ ਦੇ ਹੱਥ 'ਚ ਕਲਾ ਤਾਂ ਹੈਗੀ ਆ।
ਕਲਾ ਤਾਂ ਹੈਗੀ ਹੈ, ਕਲਾ ਤਾਂ ਭਾਈ ਕੋਈ ਵੀ ਮਿਸਤਰੀ ਹੈ ਤੇ ਕਲਾ ਤਾਂ ਹੁੰਦੀ ਹੋ ਹੈ, ਤਾਂ ਹੀ ਦੁਕਾਨ ਖੋਲੀ ਬੈਠਾ ਅਗਲਾ, ਹੈ ਕਿ ਨਹੀਂ? ਜੇ ਕਲਾ ਹੈ, ਕਲਾ ਬਗੈਰ ਕਾਹਦੀ ਹੈ? ਘਰੇ ਇੱਕ ਚੀਜ਼ ਮਾ ਕਲਾ ਹੁੰਦੀ ਹੈ।
ਆ ਜਾ ਰੇ, ਰੋਟੀ ਖਾਣੀ ਆ ਜਾਂ ਹੋਰ
ਹੁਣ ਹੁਣ ਮੱਛਰ ਜਿਹਾ ਪੈਣ ਲੱਗ ਗਿਆ ਤੇ ਪਰ ਸਪਰੇਅ ਹੋਊਗੀ ਇੱਕ
ਬਾਹਰ ਰਹਿਣ ਦੇਵਾਂ ਹੁਣ ਬਸ ਬਸ ਠੀਕ ਆ।
ਮੱਕੀ ਪਰ ਸਪਰੇਅ ਹੋਣੀ ਆ ਉਹਦੇ ਪਰ,
ਹੂੰ
ਓਏ
ਸਪਰੇਅ ਹੋਣੀ ਇਹਦੇ ਪਰ ਹੁਣ। ਮੱਕੀ ਨਾ ਖਰਾਬ ਕਰ ਪੁੱਤ, ਉਰੇ ਆ ਜਾ।
ਇੱਧਰ ਆ ਜਾ ਬਾਹਰ, ਬਾਹਰ ਆ ਜਾ, ਦਾਣੇ ਨਾ ਤੋੜ।
ਤਾਂ ਹੀ ਨਹੀਂ ਮੈਂ ਲੈ ਕੇ ਆਉਂਦਾ ਫਿਰ, ਫਿਰ ਮੂੰਹ ਰੋਣੇ ਵਾਲਾ ਕਰ ਲੈਂਦਾ ਜੇ ਨਹੀਂ ਲੈ ਕੇ ਆਉਂਦਾ ਫਿਰ ਮੈਂ। ਆ ਯਾਰ ਇਹਨੂੰ ਆਇਆ ਇਹ ਕਹਿਣ ਕਲਾ ਕੇ ਮੈਂ ਕਲਾ ਪਹਿਲਾਂ ਮੱਛਰ ਬਹੁਤ ਹੈ।
ਅਵਾਰਾ ਬਾਬਾ ਪਸ਼ੂਆਂ ਵਾਸਤੇ ਲਾਈ ਵੀ ਦੇਖ ਲਾ, ਜਾਂਦਾ ਨਹੀਂ ਅੰਦਰ ਬੰਦਾ,
ਹੂੰ ਬੰਦਾ ਕਾ ਛਾਲ ਮਾਰ
ਇਹ ਵੀ ਸਾਲਾ ਅਵਾਰਾ ਨਾਲ ਦਾ ਹੀ ਹੈ।
ਬੈਣਾ ਲਾਤ ਵੜ ਗਿਆ ਛਾਲ ਮਾਰ ਕੇ।
ਲੈ
ਹਾਂ ਉਹ ਤਾਂ ਫਿਰ ਰੱਸੀ ਵੇ ਟੁੱਟ ਗਈ ਉਹਦੇ। ਉਹ ਖੰਭਾ ਤੋੜਦਾ ਯਾਰ, ਉਹ ਖੰਭਾ ਤੋੜਦਾ ਉਹ, ਉਹਦਾ ਇਲਾਜ ਹੈਗਾ,
ਫਿਰ ਕਿਆ ਕਰੀਏ, ਅੰਦਰਲੀ ਸਾਈਡ ਨੂੰ ਘੁਮਾ ਦੇ,
ਉਹਦੇ ਨਾਲ ਡੰਡਾ ਬੰਨਣਾ ਪੈਣਾ।
ਦੂਰ ਕਰਨੀ ਪੈਣੀ ਆ।
ਹਾਂ ਜਾਂ ਉੱਥੇ ਉੱਥੇ ਉਹਨੂੰ ਲਵੇਸ ਵੱਜੇ ਨਾਲੇ ਖੰਭੇ ਤੇ, ਫਿਰ ਹਿੱਲੂਗੀ ਨਹੀਂ ਉੱਥੇ ਤੇ। ਉਹ ਉੱਥੇ ਨਾ ਅੱਸੀ ਤਿੱਖੀ ਹੈ ਖੰਭੇ ਦੀ ਪਰਾਂ, ਉਹ ਵੜਦਾ ਹੈ। ਆ ਮੈਂ ਹੁਣ ਸਵੇਰੋਂ ਕੱਠ ਦਿੱਤੀ ਦੀ ਬੰਦਾ, ਮੈਂ ਰੱਸੀ ਨਵੀਂ ਬੰਦਾ।
ਨਵੀਂ ਨਵੀਂ ਰੱਸੀ ਬੰਨ੍ਹਦੇ ਉੱਥੇ, ਉਹ ਰੱਸੀ ਟੁੱਟੀ ਵੀ ਜਾਂਦੀ ਉੱਥੇ ਦੀ ਲੈ ਕੇ ਨਵੀਂ ਬੰਨ੍ਹਦੇ।
ਸੁੱਤਲੀ ਤਾਂ ਪਈ ਐ ਉੱਥੇ ਖੰਭੇ ਦੇ ਨਾਲ ਲਪੇਟ ਹੋਵੇ ਨਾ, ਐ ਵੀ ਹਿੱਲੇ ਨਾ ਉੱਥੇ ਤੇ ਜਾਂ ਐ ਵੱਜਦੀ ਆ ਉਹ, ਫਿਰ ਖੰਭਾ ਉਹਨੂੰ ਕੱਟ ਲਾ ਜਾਂਦਾ, ਉਹ ਟੁੱਟ ਜਾਂਦੀ ਐ।
ਚੱਲ ਫਿਰ ਉੱਥੇ ਵੀ ਚੱਕੀ ਮੜਾ ਜਿਹਾ ਝੱਲੀਆਂ ਦੇ ਬਾਅਦ ਇਹ ਤਾਂ ਪੈ ਗਿਆ ਰੇ, ਥੋੜਾ ਜਿਹਾ ਰਹਿ ਗਿਆ।
ਦੇਖ ਲਾ ਕਿਆ ਕਿਆ ਕਰਨਾ ਬਾਈ, ਇਹ ਚੱਲੀ ਜਾਣੇ ਜ਼ਿਮੀਂਦਾਰਾਂ ਦਾ ਕੰਮ। ਇਹ ਰੁਕਿਆ ਕਿਤੇ
ਮੈਂ ਕਹਿੰਦਾ ਜਿਹੜਾ ਆ ਬਚਿਆ ਥੋੜਾ ਜਿਹਾ ਉੱਧਰ ਵੀ ਪਾ ਦਈਏ, ਗੰਨੇ 'ਚ ਵੀ ਕੇਰਤੀ ਕਿ ਬਾਅਦ 'ਚ ਕੇਰਨਾ ਉੱਥੇ
ਕਿੱਥੇ
ਕਿਹੜਾ ਕਰਨਾ?
ਗੰਨੇ ਮੈਂ ਬਾਅਦ ਮੈਂ ਛੱਡੂੰਗਾ, ਪਹਿਲਾਂ ਸਪਰੇਅ ਹੁੰਦੀ ਉਹਦੇ ਪਰ ਮਾੜੀ ਜੀ ਹੋਰ।
ਪਰਾਂ ਵਾਲੇ 'ਚ।
ਲੈ ਲੈ ਕਰ ਬਾਹਰ ਕਰਨਾ ਸਾਲਾ।
ਹਾਲੇ ਨਾ ਕੁਛ ਵੀ ਕਰ, ਇਹਨੂੰ ਇਹਨੂੰ ਰੱਖ ਅੰਦਰ, ਇਹਨੂੰ ਪਾਣੀ ਲਾ, ਪਾਣੀ ਦੇ ਬਾਅਦ ਫੇਰ ਸਿੱਟ ਦੇ ਦੇਵਾਂ, ਸਮਝਿਆ?
ਹੂੰ
ਮੈਂ ਜੂੰ ਜੂੰ ਇਹਨੇ ਬੜੀ ਹੋ ਜਾਣਾ, ਜੂੰ ਜੂੰ ਇਹਦੀ ਡੋਜ਼ ਵਧੀ ਜਾਣੀ।
ਹਾਂ,
ਹਾਲੇ ਛੋਟੀ ਹੈ ਨਾ।
ਪਾਣੀ ਮੰਗਦੀ ਬਾ, ਉਹ ਕੋਈ ਗੱਲ ਨਹੀਂ।
ਪਾਣੀ ਮੈਂ ਤਾਂ ਬਾਪੂ ਨੂੰ ਕਿਹਾ ਤਾਂ ਮੈਂ ਮੋਟਰ ਚਲਾ ਦੇ ਨਾਲੇ।
ਪਾਣੀ ਤਾਂ ਹੁਣ ਇਹੋ ਜਿਹੇ ਕਰਕੇ ਨਹੀਂ ਆਉਣਾ ਯਾਰ।
ਨਹੀਂ ਨਾਲ ਨਹੀਂ ਹੁਣ ਖੜ ਜਾ ਕਰ।
ਉਹ ਨਾ ਹੁਣ ਗਲਤ ਹੈ ਕੰਮ ਹੁਣ, ਜੇ ਦੇਖ ਹੀ ਲੈ ਅੱਜ ਦਾ ਦਿਨ ਇਹਦਾ ਅੱਜ ਪਤਾ ਲੱਗ ਜਾਣਾ ਅੜੇ ਵੇ ਦਾ ਵੀ ਪੈਂਦਾ ਕਿ ਨਹੀਂ ਪੈਂਦਾ, ਹੈ ਕਿ ਨਹੀਂ?
ਉਹ ਡਾਰਾ ਸਾਲਾ ਜੇ ਮੜ ਜਾ ਵੀ ਪੈ ਗਿਆ ਉੱਪਰ ਤੇ ਪਾਣੀ ਦੇ ਬਾਅਦ ਔਖਾ ਕਰ ਲੈਣਾ।
ਹਾਂ, ਹੁਣ ਗਾਹਾਂ ਵੀ ਅਗਲੇ ਦੇ ਕਣਕਾਂ ਕਿੱਧਰ ਹੈ, ਵੱਢ ਵੀ ਨਹੀਂ ਹੋਣਾ ਪਾਣੀ ਕਿਧਰੇ ਨੂੰ, ਹੈ ਕਿ ਨਹੀਂ?
ਹੂੰ, ਹੋਰ ਕਿਆ।
ਇਹਦਾ ਤਾਂ ਬਾਹਰ ਕੋਈ ਨਹੀਂ ਹੈਗਾ ਹੁਣ।
ਨੈੱਟ ਦੱਸਦਾ ਵੀ ਦੱਸਦਾ ਵੀ ਨਹੀਂ।
ਚਾਹ ਪੀਣੀ ਪੁੱਤ?
ਫਿਰ ਉਹੀ ਗੱਲ ਹੈ, ਜੇ ਚਾਰ ਕਿਣੀਆਂ ਪੈ ਗਈਆਂ ਫਿਰ ਇਹਨੇ ਰੇਹ ਦੇ ਵੱਧ ਵੀ ਨੇ ਅਸਰ ਕਰਨਾ।
ਚਾਹ ਪੀਣੀ ਹੈ? ਪਾਣੀ ਪੀ ਲੈ।
ਗੂਗਲ ਦਾ ਨੈੱਟ ਖੋਲਿਆ ਮੈਂ, ਉੱਥੇ ਦੱਸਦਾ ਏ।
ਹਾਂ
ਆਈਫੋਨ ਦਾ ਖੋਲਿਆ ਆਪਣਾ ਉਹ ਵੈਦਰ, ਉੱਥੇ ਕਹਿੰਦਾ ਹੈ ਨਹੀਂ।
ਹਾਂ,
ਹੁਣ ਕਿਆ ਕਿਹਦੇ ਮੰਨੀਏ?
ਇਹ ਸਰਕਾਰਾਂ ਵਾਲਾ ਹੀ ਕੰਮ ਹੋ ਗਿਆ,
ਹਾਂ, ਦੋ ਪਾਰਟੀਆਂ, ਪਾਰਟੀਆਂ ਤਾਂ ਬਹੁਤ ਆ।
ਦੋ ਪਾਰਟੀ ਹੋ ਗਈਆਂ ਇਹ। ਹਾਂ
ਉਹ ਦੋ ਦੀ ਮੈਂ ਪੈਂਦੀ ਮੈਂ ਮੰਨਣੀ, ਮੈਂ ਮੈਂ ਦੋਵੇਂ ਆ ਇਹ।
ਆਹੋ,
ਦੋ ਚ ਇੱਕ ਹੋ ਹੋ ਕਹਿੰਦੀ, ਹੋਰ ਕਹਿੰਦੀ ਆ, ਦੋਵਾਂ ਦੇ ਬਾਅਦ ਝੂਠ ਲਾ ਦੇ ਮੈਨੂੰ।
ਹੂੰ, ਬਾਅਦ ਦੋਹਾਂ ਦੇ ਝੂਠੇ ਹੁੰਦੇ ਆ।
ਝਾੜੂ ਮੰਗਦੀ ਇਹਨੇ ਉਹ ਕਰ ਜਾਣਾ।
ਜੇ ਕਿਤੇ ਕੋਈ ਉਹ ਜੇ ਕਿਤੇ ਭਗਵੰਤ ਮਾਨ ਪਾਰਟੀ ਹੋਈ, ਰੇਟ ਦੇ ਗਿਆ ਗੰਨੇ ਦਾ, ਉਹ ਔਖਾ ਹੋਏਗਾ।
ਪੀਆ ਦੇਖੋ,
ਭਗਵੰਤ ਮਾਨ ਨੇ ਹੋਰ ਤਾਂ ਕੁਛ ਨੀ, ਚੱਲ ਵੀ ਗੰਨਾ ਦਾ ਕੰਮ ਕੈਡ ਰੱਖਿਆ ਵਾ,
ਬਈ ਗੰਨੇ ਦਾ ਤਾਂ ਫਾਇਦੇ ਪੇਮੈਂਟ ਪਈ ਜਾਂਦੀ ਹੈ।
ਹੈਨਾ।
ਨਹੀਂ ਬਾਦਲਾਂ ਦੀ ਸਰਕਾਰ ਮਾ ਵੀ ਨਹੀਂ ਪਈ ਤਿੰਨ ਤਿੰਨ ਸਾਲ, ਕਾਂਗਰਸ ਦੀ ਵੀ ਨਹੀਂ ਪਈ, ਇਹਦੀ ਸਰਕਾਰ 'ਚ ਪੇਮੈਂਟ ਪੈਂਦੀ ਹੈ।
ਹਾਂ, ਰੇਟ ਪੈਂਦੀ ਹੈ ਭਾਈ, ਇਹ ਗੱਲ ਹੈਗੀ ਆ ਮੰਨੇ ਵਾਲੀ।
ਇਹ ਗੱਲ ਹੈਗੀ ਹੈ, ਖਰਾਬਾ ਚਾਹੇ ਸਾਨੂੰ ਦਿੱਤਾ ਚਾਹੇ ਨਹੀਂ ਦਿੱਤਾ ਇਹਨੇ, ਪਰ ਜੇ ਵਾਅਦਾ ਕਰਿਆ ਉਹ ਬੰਦੇ ਨੂੰ ਦੇਣਾ ਚਾਹੀਦਾ, ਦੇਣਾ ਚਾਹੀਦਾ।
ਬਾਕੀ ਹਾਂ, ਮੁਆਵਜ਼ਾ ਨਹੀਂ ਦਿੱਤਾ ਹੈਗਾ, ਮੁਆਵਜ਼ਾ ਦੇਣਾ ਚਾਹੀਦਾ।
ਰਗੜੇ ਗਏ ਅਸੀਂ ਤਾਂ।
ਹਾਂ, ਪਰ ਪਹਿਲੀ ਵਾਰ ਦੇਖਿਆ ਮੈਂ ਵੀ ਗੰਨੇ ਦਾ ਇੱਕ ਰੇਟ, ਇੱਕ ਪੇਮੈਂਟ।
ਰੇਟ ਇੱਕ ਰੇਟ ਨਾ ਰੇਟ ਵੀ ਚੱਲ ਪੇਮੈਂਟ ਬਹੁਤ ਸਹੀ ਪੈ ਰਹੀ ਹੈ ਟਾਈਮ।
ਰੇਟ ਅੱਜ ਕਿਤੇ ਨਹੀਂ ਹੈਗਾ ਇੰਨਾ ਜਿੰਨਾ ਆਪਣੇ ਉਰੇ ਆ ਪੰਜਾਬ 'ਚ, ਤਿੰਨ ਸੌ ਇਕਾਨਵੇਂ ਰੁਪਈਆ।
ਹਾਂ ਹੂੰ,
ਫੇਰ ਹੈ ਕਿਤੇ ਇੰਨਾ ਪੂਰੇ ਦੇਸ਼ ਮਾ? ਤੇ
ਪਹਿਲਾਂ ਤਾਂ ਵਧੇ ਹੀ ਨਹੀਂ ਸਾਲਾ ਪੰਜ ਸਾਲ।
ਉਹ ਖੱਟੜ ਨੇ ਕਹਿੰਦਾ ਅਸਤੀਫਾ ਦੇ ਦਿੱਤਾ, ਉਹਨੂੰ ਕਦੇ ਗਿਆ।
ਹਾਂ, ਹਟਾ ਅਸਤੀਫਾ ਦੇ ਗਿਆ। ਉਹਨੇ ਕੋਈ ਸਿਆਸੀ ਚਾਲ, ਸਾਨੂੰ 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 ਕਿਆ ਪਤਾ ਖੇ ਖੇਤਾਂ ਵਾਲਿਆਂ ਨੂੰ,
ਸਿਆਸੀ ਚਾਲ ਆ, ਚਾਲ ਹੈ ਕਿ ਗੇਮ ਖੇਲਣੀ ਇਹਨਾਂ ਨੇ।
ਆਪਾਂ ਨੂੰ ਖੇਤੀ ਬਾਰੇ ਪਤਾ, ਆਪਾਂ ਨੂੰ ਸਿਆਸਤ ਬਾਰੇ ਤਾਂ ਨਹੀਂ ਪਤਾ, ਉਹਨਾਂ ਨੂੰ ਸਿਆਸਤ ਬਾਰੇ ਪਤਾ।
ਹਾਂ ਵੀ ਗੇਮ ਖੇਲੀਏ ਕਿਧਰੇ ਨੂੰ ਹੈ,
ਕਰੂਗਾ ਪਤਾ
ਸਾਨੂੰ ਕਿਆ ਪਤਾ ਚ ਅਸੀਂ ਤਾਂ ਬੀਜ ਕੇ ਵੱਢਣ ਵਾਲੇ ਬੰਦੇ।
ਸਾਨੂੰ ਕੁਝ ਨਹੀਂ ਪਤਾ ਉਹਨਾਂ ਦਾ। ਅਸੀਂ ਤਾਂ ਬਈ ਮੱਕੀ ਬੀਜ ਲਈ,
ਗੇਮ ਖੇਲੂਗੇ ਕੋਈ,
ਹੂੰ।
ਮੱਕੀ ਬੀਜ ਲਈ ਨੂੰ ਰੇਹ ਦਾ ਪਾਤਾ ਤੇ ਬੜੇ ਪਤਾ ਲੱਗ ਜਾਣਾ।
ਗੇਮ ਖੇਲੂਗੇ ਲੋਕ ਵੀ ਸਿਆਣੇ ਐ।
ਸਾਨੂੰ ਸਾਨੂੰ ਤਾਂ ਮੀਂਹ ਉਹ ਕਰੀ ਜਾਂਦਾ ਪੈਣਾ ਪਤਾ ਨਹੀਂ, ਇਹੀ ਇਹ ਉਲਝਾਇਆ ਪਿਆ ਨੇ।
ਇਨੀ ਵਾਲੀ ਆਇਆ ਪਿਆ।
ਅਸੀਂ ਕਿੱਥੇ ਸਿਆਸਤ ਕਰਨੀ ਹੈ?
ਹਾਂ
ਇਹ ਕੀ ਕਰਦੇ ਹੋ?
ਕਿਆ ਦੱਸਾਂ ਹੁਣ ਤੈਨੂੰ ਕਿਆ ਕਰਦਾ ਇਹ।
ਦੱਸ ਦੇ ਇਹਨੂੰ ਕਿਆ ਕਰਦੇ ਆ ਇਹ। ਪਾਪਾ ਮੈਂ ਤਾਂ ਖੇਤੀ ਕਰੂੰ ਕਹਿੰਦਾ, ਕਰ ਲੈ ਖੇਤੀ ਹੁਣ ਜਾ।
ਕਰ ਲਾ ਖੇਤੀ।
ਤੇ ਕਰ ਖੇਤੀ ਜਾ ਹੁਣ।
ਆ ਮਸ਼ੀਨ ਲਿਆਂਦੀ ਕੱਲ ਇੱਕ ਯੂਰੀਆ ਪਾਉਣੇ ਵਾਲੀ, ਪਤਾ ਹਾਂ ਹੈ ਪਤਾ ਤੈਨੂੰ
ਜਾ ਵੀ ਚੱਲ ਚਲਾ ਮਸ਼ੀਨ ਜਾ ਕੇ ਜਾ।
ਉਹ ਪਾਪਾ ਨੇ ਤਾਂ ਚਾਂਦੀ ਬਣਾਤਾ ਤਾ।
ਕਿਆ ਬਣਾਤਾ?
ਪਾਪਾ, ਉਹ ਪਾਪਾ ਵੀ ਇੱਕ ਪੈਰ ਪਾ ਦਿਓ।
ਹਾਂ,
ਲੈ ਹੁਣ ਨਹੀਂ ਪੈਪ, ਉਹ ਪੈਪ ਐ ਇਕੱਠਾ ਕਰਕੇ ਰੱਖਿਆ ਪਤਾ ਏ।
ਅੱਛਾ,
ਤੈਨੂੰ ਲਾਤਾ ਵੀ ਤਾਂ ਮਸ਼ੀਨ ਨੂੰ
ਉਹ ਤਾਂ ਪੈਪ ਉਹ ਤਾਂ ਵੱਢ ਕੇ ਲਾਤਾ ਮਸ਼ੀਨ ਨੂੰ, ਉਹ ਤਾਂ ਮਸ਼ੀਨ ਨੂੰ ਲਾਤਾ ਉੱਥੇ ਕੇਰ ਦੀ ਜਿਹੜੀ ਉੱਥੇ ਯੂਰੀਆ, ਠੀਕ ਹੈ ਨਾ?
ਉੱਥੇ ਲੱਗ ਗਿਆ।
ਪਹਿਲਾਂ ਦੇ ਦੇ ਦੋ।
ਹੈ ਹੀ ਨਹੀਂ ਉਹ ਮਸ਼ੀਨ ਨੂੰ ਲੱਗ ਗਿਆ।
ਤੈਂ ਕਿਆ ਕਰਾਉਣਾ ਪੈਪ ਤੇ? ਤੈਂ ਕਿਆ ਕਰਾਉਣਾ ਦੱਸ
ਦਿਖਾਇਓ ਕਿੱਦਾਂ ਪਾਪਾ।
ਲੈ ਤੈਨੂੰ ਮੈਂ ਦੰਦਾ ਇੱਕ ਛੋਟਾ ਜਿਹਾ ਪਿਆ ਲੈ, ਆਹ ਦੇਖ ਵੱਢਤਾ,
ਉਹ
ਆਹ ਦੇਖ ਇੰਨਾ ਕੁ ਰਹਿ ਗਿਆ ਬਸ, ਆਹ ਰਹਿ ਗਿਆ ਇੰਨਾ ਕੁ, ਬਾਕੀ ਪੂਰਾ ਕਰਕੇ ਉਹਨੂੰ ਲਾਤਾ।
ਆ ਰਹਿ ਗਿਆ ਪੁੱਤ, ਬਾਕੀ ਲਾਤਾ ਸਾਰਾ ਹੀ। ਇਹਨੇ ਗੋਲ ਹੋਣਾ ਨਹੀਂ ਹੋ ਜੂ।
ਹੁਣ ਨਹੀਂ ਗੋਲ ਹੋਣਾ ਇਹਨੇ,
ਹੋ ਜਾਣਾ, ਹੋ ਜਾਣਾ,
ਉਹ ਨਹੀਂ ਹੋਣਾ।
ਤੈਂ ਕਰਨਾ ਕੋਕਾ ਕਰਕੇ।
ਉਹ ਹੋਏ ਹੋਇਆ ਨਹੀਂ। ਪਾਪਾ ਦੁਬਾਰਾ ਤੇ ਹੋਊਗਾ।
ਕਰਨਾ ਕਿਆ ਗੋਲ ਕਰਕੇ ਤੁਸੀਂ ਯਾਰ?
ਕੁਛ ਵੀ ਨਹੀਂ, ਬਸ ਖੇਲਣਾ ਹੈ ਇਹਨੇ, ਹੋਰ ਕੀ ਕਰਨਾ।
ਫੜ
ਨਾ ਨਾ
ਕੜਾ
ਚਲਾ ਥੋੜੀ ਇਹ ਗਿੱਲੇ ਦਾ ਹੀ
ਕੜਾ ਘੁੰਮਦਾ, ਇਹ ਨਹੀਂ ਘੁੰਮਣਾ ਆਏ ਘੁੰਮਦਾ ਸਕੂਲ ਕੜਾ ਘੁਮਾਉਣਾ ਇਹਨੇ, ਇਹ ਨਹੀਂ ਘੁੰਮਣਾ ਹੈਗਾ।
ਕਮਾਉਂਦਾ ਸਕੂਲ ਚ ਸਿਖਾਉਂਦੇ ਇਹਨੂੰ, ਐ ਕਮਾਉਣੇ ਵਾਲਾ ਏ ਉਹ। ਇਹ ਨਹੀਂ ਘੁੰਮਣਾ ਪੁੱਤ ਹੁਣ।
ਹੂੰ ਲੈ
ਉਂਗਲੀ ਪਾਣੀ ਘੁਮਾ ਸਕਦਾ ਇੱਕ ਉਂਗਲੀ।
ਆਇਆ ਕਿੰਨੇ ਕਰਾ ਕੇ ਹਸੀ ਸਿਆੜ
ਉਹਨੇ ਮੈਂ ਘਮਾਵਾਂ
ਆਹ ਸਾਈਡ ਚਾਰ ਆਹ ਰਹਿ ਗਏ ਬੋਰੇ ਵਾਲੀ ਬਸ।
ਐ ਹੋਣਾ।
ਇਹਨਾਂ ਚ ਘੇਰ ਤਾਂ ਉੱਪਰ
ਆ ਜਾ। ਕਿਹੜਾ
ਏਦਾਂ ਥੋੜੀ, ਏਦਾਂ
ਉੱਪਰ
ਐ ਤਾਂ ਪਤਾ ਖਿੜਤਾ ਮੈਂ ਇੱਥੇ ਤਾਂ ਮਸ਼ੀਨ ਨਹੀਂ ਚੱਲਣੀ ਆ ਜਿੱਥੇ ਬੋਰ ਦੀ ਜਗ੍ਹਾ।
ਹੀ, ਏਦਾਂ ਹੀ ਤਾਂ ਮੈਂ ਕਰ।
ਹਾਂ, ਘੁੰਮ ਗਿਆ ਘੁੰਮ ਗਿਆ ਘੁੰਮ ਗਿਆ।
ਆ ਰਹਿ ਗਏ, ਉਹ ਰਹਿ ਗਏ, ਆ ਆਹ ਇਹਦੇ ਬਾਅਦ ਲੈ ਲੈਣਾ।
ਕਰ ਲੈ ਕਰ ਲੈ ਕਰ ਲੈ, ਛੇਤੀ ਕਰ ਲੈ, ਆ ਜਾ। ਉਧਰ ਵੀ
ਮੇਰਾ ਤੂੰ ਕੰਮ ਖਰਾਬ ਕਰਿਆ ਯਾਰ ਜਮਾਂ ਹੀ।
ਹੈ ਕਿਆ ਕਹਿੰਦਾ ਕੌਣ?
ਤੂੰ ਘੁਮਾ ਜਾ ਹੁਣ ਉਹਨੂੰ। ਆ ਮੇਰਾ
ਮੈਂ ਕਮਾ ਅੰਦਰ ਲਿਆ ਦੇਖ ਲਿਆ ਤਾਂ ਮੈਂ ਵੀ ਤਜਰਬਾ ਉਹਦਾ ਕਿਆ ਕਹਿੰਦੀ ਹੈ। ਹੈ ਤਾਂ ਲੋਟ ਆ ਵੈਸੇ ਇਸ ਵੀਰੇ, ਜੇ ਆਪਾਂ ਇੱਥੇ ਦੇ ਦਾਣਾ ਸਿੱਟਦੇ ਨਾ, ਐ ਕੇਰ ਕੇ ਆਏ ਐ ਦਾਣਾ ਸਿੱਟਦੇ ਆ ਫਿਰ ਉੱਪਰ ਗਿਰਦਾ।
ਪ੍ਰੋਜੈਕਟ ਦਾ ਵੀ ਕਿਹਾ ਜਿਹਾ ਪ੍ਰੋਜੈਕਟ ਮਿਲਣਾ ਕਿਤੇ ਗੱਗੇ ਹੈ ਕਿ ਨਹੀਂ? ਗੱਗਾ ਵੀ ਪਾਸ ਕਰ ਗਿਆ, ਦੇਖ ਤਾਂ ਪੰਮੇ ਨਹੀਂ ਸਰ।
ਹਾਂ, ਪੰਮੇ ਨੇ ਪਾਸ ਕਰਤਾ, ਸਭ ਨੇ ਪਾਸ ਕਰਤਾ ਬਾਈ।
ਵਧੀਆ ਯਾਰ, ਝੋਲੀ ਨਾਲ ਤੇ ਬਹੁਤ ਉਹ ਆ।
ਪਾਪਾ,
ਹਾਂ
ਪਾਪਾ,
ਹਾਂਜੀ,
ਚੱਲ ਤੂੰ ਨਾ ਹੁਣ ਜਾ ਬੜੀ ਤੈਂ ਬੈਠਣਾ ਉਰੇ, ਠੀਕ ਹੈ ਨਾ?
ਪੈਪ ਵੀ ਅੱਧਾ ਏ, ਕਿਉਂਕਿ ਦੋ ਸਿਆੜ ਜਾਂਦੀ ਆ। ਜੇ ਝੋਲੀ ਨਾਲ ਲੱਗੂਗਾ ਤਾਂ ਇੱਕ ਸਿਆੜ ਜਾਣਾ।
ਪਿੱਠ ਰਹਿਣ ਦੀ ਝੁੱਕ ਕੇ ਯਾਰ।
ਉਹ ਤਾਂ ਹੈ ਉਹ ਆ।
ਹੋ ਆ ਗਿਰਨਾ ਵੀ ਉੱਪਰ ਆ।
ਇਹਨੇ ਰੋਟੀ ਫਰੀ ਜਾਣਾ ਹੋਰ। ਇਹ ਇਹ ਜੱਟ ਗਿਰਦਾ ਹੁਣ, ਇਹ ਜੱਟ ਗਿਰਦਾ।
ਹੁਣ ਤਾਂ ਜੱਟ ਚ ਗਿਰਦਾ। ਹਾਂ, ਮੈਨੂੰ ਪਤਾ ਆਲੂ ਚ ਪਾਇਆ ਰੇ ਮੈਂ ਢੇੜਾ ਪਾਤਾ ਪਿੱਠ ਦਾ।
ਹਾਂ, ਉੱਪਰ ਗਿਰਦਾ, ਉਹ ਗਿਰਦਾ ਜਿਹੜਾ ਗੋਹ ਮਾ ਗਿਰ ਗਿਆ ਨਾ, ਉਹਦੇ ਮੈਂ ਹੁਣ ਇਹਦੇ ਮਾ ਜੇ ਹੁਣ ਇਹਦੇ ਉੱਪਰ ਤੇ ਸਿੱਟਦੇ ਆਪਾਂ ਗੋਬ ਜੇ ਨਾ, ਰਾਤ ਦਾ ਪਾਣੀ ਦਾ ਤੁਪਕਾ ਖੜਾ ਹੈ ਜਾਂ ਗੋਬ ਆ ਜਿਹੜੀ, ਉਹਦੇ ਮੈਂ ਦਾਣਾ ਗਿਰ ਗਿਆ, ਫਸ ਫਸਣਾ ਹੀ ਫਸਣਾ ਦਾਣਾ ਉੱਪਰ ਸਿੱਟਣਾ ਹੈ।
ਹਾਂ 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 ਹੂੰ
ਉਹ ਗੋਬ ਨਾ ਫਿਰ ਉਹ ਗਾਲਣਾ ਹੈ, ਗੋਬ ਗਾਲਣੀ ਉਹਨੇ ਜਾਂ ਉਹਨੇ ਵਿੱਚ ਖੁਰਨਾ ਹੈ, ਪਾਣੀ ਨੇ ਖੁਰਨਾ ਹੀ ਆ ਵਿੱਚ ਦਰੇ ਨਾਲ ਦਾਣਾ ਗਿਰ ਗਿਆ ਵਿੱਚ ਫਸਣਾ ਉਹਦੇ, ਉਹਨੇ ਗੋਬ ਗਾਲਣੀ ਉਹਦੀ।
ਗਾਲ ਦੇਣਾ। ਹਾਂ। ਹੂੰ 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 ਹੂੰ
ਯਾਨੀ ਇਹ ਜੜ ਵਾਲਾ ਕੰਮ ਲੋਟ ਹੈ, ਨਾਲੇ ਰੇਹ ਹਿਸਾਬ ਦਾ ਪੈਂਦਾ ਇਹਨ।
ਯਾਰ ਪਤਾ ਤਾਂ ਤੂੰ ਕੇ ਅੰਦਰ ਵੜ ਗਿਆ।
ਜਿਹੜੇ ਆਪਾਂ ਨੇ ਮੰਨ ਕੇ ਚੱਲ ਵੀ ਦੋ ਕਿੱਲੇ ਮੈਂ ਪੰਜ ਛੇ ਟੋਟੇ ਪਾਉਣੇ ਆ ਤਾਂ ਤਿੰਨ ਕੁ ਨਾਲ ਸਰਦਾ ਫਿਰ ਪੈਣਾ ਵੀ ਹਿਸਾਬ ਨਾਲ ਨਾ ਜੜ ਚ।
ਦਾ ਦਾਦੂ, ਦਾਦੂ,
ਹਾਂ,
ਤੂੰ ਹੀ ਤੂੰ ਅੰਦਰ ਕਿਉਂ ਆ ਗਿਆ?
ਮੈਂ ਤਾਂ ਮਸ਼ੀਨ ਚਲਾ ਕੇ ਦੇਖਣੀ ਹੈ।
ਮਸ਼ੀਨ।
ਹਾਂ, ਤੂੰ ਚਲਾਉਣੀ ਹੈ? ਪੜ ਲਾ ਹਲੇ ਤੂੰ।
ਹਾਂ।
ਬੈਠੇ ਤੇ ਰੇਹ ਦਿਖਦਾ ਹੈ ਤਾਂ ਬੈਠੇ ਤੇ ਰੇਹ ਦਿਖਦਾ।
ਹੈ ਬੈਠੇ ਤੇ ਦੇਖਣਾ ਰੇ
ਮੜੇ ਆਰਾਮ ਨਾਲ ਮੋੜੇ ਕਰ, ਮੱਕੀ ਮੁੱਕੀ ਨਾ ਪੱਟੀ,
ਉਹ ਹੁਣ ਹੌਲੇ ਹੌਲੇ ਹੱਥ ਟਿਕੂਗਾ ਨਾ।
ਨੀਵੀਂ ਰੱਖ ਥੋੜੀ ਜੀ।
ਠੀਕ ਹੈ,
ਹੂੰ
ਆ ਥੋੜਾ ਜਿਹਾ ਆਪਾਂ ਨੇ ਗਲਤ ਹੋ ਗਿਆ ਕੰਮ, ਸਮਝਿਆ? ਇਹ ਕਹਿੰਦੇ ਤੁਸੀਂ ਗਲਤ ਕਰ ਲਿਆ ਇਹ ਸੌਦਾ, ਜਿੱਦਾਂ ਉੱਧਰ ਉੱਧਰ ਬਣੀ ਵੀ ਤੇ ਉੱਦਾਂ ਚਾਹੀਦਾ ਤਾਂ।
ਉਹ ਜਿਵੇਂ ਉੱਧਰ ਬਣੀ ਵੀ ਉਸ ਤਰ੍ਹਾਂ
ਹਾਂ, ਹੁਣ ਰੇਹ ਨੂੰ ਵੀ ਪਤਾ ਲੱਗਦਾ ਉਹ ਗਲਤ ਹੋਏ ਵੀ ਤਾਂ।
ਰੇ ਪਾਇਆ ਬਾਚੇ ਉਰੇ।
ਨਹੀਂ ਨਹੀਂ, ਆਏ ਮੈਂ ਆਹ ਮੁੜੀ ਵੀ ਹੈ ਨਾ ਮਸ਼ੀਨ।
ਮਸ਼ੀਨ ਮੁੜੀ ਇੱਧਰ ਨੂੰ ਮੁੜਨਾ ਹੋਣਾ, ਐਂ ਲਾਗ ਵਾਲੇ ਚ ਪਾ ਲਿਆ ਬਸ, ਫੇਰ
ਅੱਛਾ,
ਇੱਧਰ ਲਾ ਘੁਮਾ ਲਿਆ।
ਆਏ ਆਏ ਕਹਿ ਲੈ ਕੇ ਜਣੀ ਹੈ।
ਹਾਂ ਬਸ ਐ ਨਾਲ ਨਾਲ ਘੁਮਾ ਲਿਆ ਬਸ।
ਚੱਲ ਬਈ, ਦੇਖੋ ਸੌਦਾ ਲੋਟ ਆ ਬਾਈ,
ਚੜਾ ਚੜਾ ਗੱਡੀ ਚੜਾ ਚੱਲ ਸਿੱਧੀ ਲੈ ਜਾ ਬਸ। ਹਾਂ ਲੈ ਜਾਊਂਗਾ, ਛੇ ਹਜ਼ਾਰ ਰੁਪਏ ਲੱਗ ਲਿਆ। ਹੈਂ
ਸੌਦਾ ਲੋਟ ਆ ਬਾਈ, ਸੌਦਾ ਲੋਟ ਹੈ। ਚੱਲ
ਐਂ ਦੇਖਦਾ ਪੂਰਾ ਪੂਰਾ ਰੇਹ ਪਾਉਂਦੀ ਹੈ।
ਹੈ, ਹਾਂ ਇਹਦਾ ਪੂਰਾ ਘੇਰਨਾ
ਇਹਦਾ ਹੋਰ ਫਾਇਦਾ ਹੈ ਨਾ, ਇਹਨੇ ਘੱਟ ਵੱਧ ਨਹੀਂ ਘੇਰਨਾ, ਇਹਨੇ ਇੱਕ ਸਾਰ ਰੇਹ ਘੇਰਨਾ ਸਾਰੇ ਸਿਆੜਾਂ 'ਚ।
ਹੈ। ਨਾਲੇ ਖੇਲਾਂ ਕਰਦੇ ਫਿਰਦੇ ਆਪਣਾ, ਨਾਲੇ ਗੱਡੀ ਚਲਾਉਂਦੇ ਫਿਰਦੇ ਆ।
ਹੂੰ
ਪਹਿਲਾਂ ਛੋਟੇ ਛੋਟਿਆਂ ਨੇ ਚਲਾਈ ਤੇ ਹੁਣ ਜਵਾਕ ਤੋੜ ਦਿੰਦੇ।
ਆਇਆ ਤਾਂ ਪੁਰਾਣਾ ਰੇਹ ਆ ਰਹਿ ਗਿਆ ਸਿਆੜ ਯਾਰ।
ਕਿਹੜਾ ਆ ਗਿਆ ਹੁਣ ਇੱਧਰ? ਇੱਥੇ ਥੋੜਾ ਜਿਹਾ ਇਹਦਾ ਵਾਧਾ ਘੱਟ ਹੈ ਨਾ, ਆ ਵਾਧਾ ਘੱਟ ਹੋਇਆ ਵਾ ਨਾ।
ਹੂੰ
ਇਹ ਲੈ ਬਸ
ਬਾਹਰ ਲੈ ਕੇ ਗਿਆ ਬਸ। ਬਸ ਠੀਕ ਆ, ਬੈਕ ਲੈ ਜਾ।
ਆ ਲੈ ਕੇ ਗਿਆ ਵਾ। ਹੁਣ ਬੈਗ ਲੈ ਜਾ ਮੈਨੂੰ ਬੈਗ, ਫਿਰ ਇਹ ਨਹੀਂ ਘੇਰਦੀ ਇਹ ਲੈ ਜਾਂ ਸਿੱਧੀ ਚੱਲਣਾ ਇਹਨੇ ਜਦੇ ਰੇਹ ਘੇਰਨਾ।
ਹੁਣ ਇਹਨਾਂ ਨੂੰ ਸਿੱਧੇ ਗੇਰ ਦਿੰਦਾ,
ਖੜ ਜਾ, ਹੁਣ ਆਹ ਤਾਂ ਕੱਢ ਦਵਾਂ, ਬਾਕੀ ਸਿੱਧੀ ਘੇਰੂੰਗਾ। ਖੜ ਜਾ, ਖੂੰਜਾ ਇਹਨਾਂ ਥੜਾ ਇਹ
ਜ਼ਿਆਦਾ ਨਾ ਪਾ ਦੀ।
ਨਹੀਂ ਪਾਉਂਦਾ,
ਬਸ ਬਸ ਬਹੁਤ ਆ। ਚਲੋ ਠੀਕ ਹੈ ਜੀ।
ਪਾਕਾ ਗੱਬੇ ਪਾ ਲਾ।
ਹਾਂਜੀ ਹਾਂਜੀ, ਉਹ ਦੇ ਆਏ ਤੇ ਪੈਸੇ ਉੱਥੇ।
ਹੁਣ ਸਾਈਡ ਸਾਈਡ ਰਹਿ ਗਈ ਤੇਰੀ।
ਬਸ ਦੇ ਆਏ ਜੀ ਪੇਮੈਂਟ, ਕੱਲ ਨੂੰ ਆਰੰਭ ਹੋਣਾ ਹੋਲੀ ਗੱਲ ਜੀ।
ਬਾਹੀ ਰਹਿ ਗਿਆ ਹੁਣ ਮੇਰਾ।
ਮੈਂ ਹੋ ਲਿਆ ਕੰਮ ਜਾ।
ਕੱਲ ਨੂੰ ਦੱਸ ਦੋ ਤਾਂ ਦੇ ਆਈ ਪੇਮੈਂਟ ਹੋ ਗਈ।
ਹਾਂ, ਉਹ ਰਹਿ ਨੇ ਪਰਲੇ ਸਾਈਡ ਬਸ ਕੱਢਿਆ ਹੋਣੇ ਮੈਂ।
ਬਸ ਉਧਰ ਉਹਨਾਂ ਤੇ ਪੈਸਾ ਆਪਣਾ ਕੋਲ ਆਇਆ ਵਾ ਤਾਂ। ਓਕੇ ਜੀ।
ਲੈ ਵੀ ਅੱਛਾ, ਦਿਨ ਦੂਆ ਗੇੜਾ ਤੀਆ,
ਦਿਨ ਦੂਆ ਗੇੜਾ ਤੀਆ, ਤੀਆ ਨਹੀਂ ਚੌਥਾ, ਚਾਰ ਹੋ ਜਾਣੇ, ਚਾਰ ਗੇੜੇ ਹੋ ਜਾਣੇ।
ਚਾਰ ਹੋ ਜਾਣੇ। ਚੱਲ ਕੱਲ ਕੱਲ ਹੋ ਗਈ ਦੋ ਗੇੜਿਆਂ 'ਚ ਪੰਜਾਹ ਕੁਇੰਟਲ,
ਅੱਜ ਵੱਧ ਹੈ।
ਅੱਜ ਪੰਜਾਹ ਦੇ ਉੱਪਰ ਜਾਊ।
ਉਹ ਪਹਿਲਾ ਗੇੜਾ ਘੱਟ ਲੈ ਗਿਆ ਨਾ ਹਿਮਾਚਲ ਵਾਲਾ, ਉਹ ਸਤਾਰਾਂ ਕੁਇੰਟਲ ਲੈ ਗਿਆ, ਦੂਆ ਤੀਹ ਕੁਇੰਟਲ ਲੈ ਗਿਆ।
ਹਾਂ, ਉਹ ਸਤਾਰਾਂ ਕੁਇੰਟਲ ਲੈ ਗਿਆ, ਦੂਆ ਹਜ਼ਾਰ ਲੈ ਗਿਆ। ਹਾਂ,
ਹੁਣ ਅੱਜ ਦੋ ਹੋਣਗੇ ਤੀਹ ਆਏ।
ਅੱਜ ਖੇਤ ਵੀ ਕਿਹੜਾ ਗਿਆ ਤਾਂ ਹੁਣ ਕਿਆਰਾ ਫਾ ਇੱਕ ਕਿਆਰਾ ਪਿਆ, ਅੱਧਾ ਖੇਤ ਪਿਆ, ਦੋ ਤਾਂ ਹੀ ਹੋ ਗਏ, ਇੱਕ ਕਿਆਰਾ ਪੂਰਾ ਪਿਆ, ਤਿੰਨ ਇੱਕ ਸੌ ਦਸ ਵੀਹ ਦੇ ਗੇੜੇ ਜਾਊਗੀ ਭਾਈ।
ਹਾਂ ਹੋਰ ਹੋਰ ਹਾਂ ਹੂੰ ਹੋ ਜਾਣੀ।
ਕਿਆ ਉਸ ਤੇ ਬੈਠੀ ਹੈ ਕਿੱਲੇ ਦੀ ਫਿਰ
ਇਹ ਹੁਣ ਮੇਰੀ ਗੱਲ ਸੁਣ ਲੈ, ਤਿੰਨ ਵਿੱਘੇ ਜਗ੍ਹਾ ਦੱਸਦੇ ਕਿ ਚਾਰ ਦੱਸ ਦਿੰਦੇ ਆ ਇਹਨੂੰ?
ਮੈਨੂੰ ਨਹੀਂ ਪਤਾ ਹੁਣ ਕਿੰਨੀ ਹੈ ਇਹ। ਉਹ ਕਿਆਰਾ ਇੱਕ ਪਰਲਾ ਕਿਆਰਾ ਛੱਡ ਦੇ, ਉਹ
ਜਾਂ ਚਾਰ ਵਿੱਘੇ ਹੀ ਰੱਖ ਲੈ ਤੂੰ, ਮੰਨ ਕੇ ਚੱਲ ਤੂੰ।
ਚਾਰ ਵਿੱਘੇ ਕਿੱਲੇ ਦੇ, ਇੱਕ ਇੱਕ ਵੀ ਘੱਟ ਕਿੱਲੇ ਦੇ
ਹੈਂ ਹੈ ਪਤਾ ਹੈ ਚਾਰ ਵਿੱਘੇ ਘੱਟ ਆ ਥੋੜੀ ਜਿਹੀ।
ਤਿੰਨ ਕੁ ਵਿੱਘੇ ਥਾਂ ਲੱਗਦਾ ਮੈਨੂੰ ਇਹ।
ਤਿੰਨ ਕੁ ਵਿੱਘੇ ਜਗ੍ਹਾ ਦਾ ਹੈ, ਤਿੰਨ ਤਿੰਨ ਕੁ ਵਿੱਘੇ ਜਗ੍ਹਾ ਹੈ।
ਉਹ ਪਰਲਾ ਕਿਆਰਾ ਕੱਢ ਦੇ, ਉਹ ਵਢਾਇਆ ਨਹੀਂ ਆਪਾਂ ਨੇ।
ਹਾਂ ਹਾਂ ਆਹਾ ਤਿੰਨ ਵਿੱਘੇ ਰੱਖ ਲੈ, ਚੱਲ ਛੱਡ।
ਤਿੰਨ ਵਿੱਘੇ ਜੇ ਕੁਇੰਟਲ ਵੀਹ ਕਿਲੋ ਲਾ ਲਾ,
ਹਾਂ
ਕਿੱਲੇ ਦੀ ਕਿੰਨੀ ਬੈਠੀ?
ਕਿੱਲੇ ਦੀ
ਬਾਰਾਂ, ਚਾਰ ਤੀਏ ਬਾਰਾਂ, ਪੰਜ ਚੌਕਾ ਵੀਹ, ਦੋ ਸੌ ਹੋ ਗਈ।
ਹਾਂ ਉਹਦਾ ਅੱਧ ਕਰਦੇ ਫਿਰ। ਹਾਂ ਦੋ ਸੌ ਠੀਕ ਆ।
ਉਹ ਕਿੰਨੀ ਹੁੰਦੀ ਕਿੱਲੇ ਚ ਵੈਸੇ ਐਵਰੇਜ?
ਜਿਆਦਾ ਸੀ ਸਿਟੀ ਹੈ ਉਹ ਡੇਢ ਸੌ ਦੀ ਬੈਠੀ ਜਦ,
ਹਾਂ ਠੀਕ ਹੈ ਫਿਰ।
ਡੇਢ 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 ਸੌ ਪਝੱਤਰ ਡੇਢ ਸੌ ਇੱਥੇ ਹੀ ਬੈਠੀ ਹੈ ਕਿੱਲੇ ਦੀ। ਉਹ ਨਰਮ ਦੀ ਥੋੜੀ ਜ਼ਿਆਦਾ ਹੈ ਕਿ ਨਹੀਂ?
ਹੂੰ ਹੂੰ ਨਰਮ ਆ, ਠੀਕ ਹੈ ਫਿਰ।
ਠੀਕ ਹੈ ਬੈਠੀ ਹੈ ਨਾ, ਠੀਕ ਹੈ ਨਾ। ਇਹ ਤੇਰਾ ਹੁਣ ਪੂਲਰਾਂ ਮਾਰ ਇਹਦੇ ਭਾਈ ਜਗ੍ਹਾ ਵੀ ਤਾਂ ਰਹੀ ਵੀ ਯਾਰ, ਹੁਣ ਐ ਨਹੀਂ ਜਗ੍ਹਾ ਰਹੀ ਵੀ ਨਹੀਂ ਹੈਗੀ ਇਹ ਪਿੰਡ ਐਨੀ ਰਹੀ ਵੀ ਹੈ ਲਵੱਲੇ।
ਜਗ੍ਹਾ ਰਹੀ ਆ ਤੇ ਗੋਭੀ ਕੱਢਦਾ ਅਸੀਂ ਪਰਲਾ ਕਿਆਰਾ ਵੀ।
ਜੇ ਸਾਰੀਆਂ ਲੈਂਦਾ, ਜੇ ਸਾਰੀਆਂ ਲੈਂਦਾ ਵਾਲੀ ਇੱਕ ਕਰ ਫੇਰ ਨਿਕਲ ਜਾਣਾ।
ਇਹ ਤਾਂ ਇਹਦੇ ਵਜਨ ਵਜਨ ਉਹ ਕਾਕਿਆ ਨਾ, ਦਾਣਾ ਪਿਆ, ਵਜਨ ਪਿਆ ਵਾ।
ਵਜਨ ਚੱਕ ਗਈ, ਦਾਣਾ ਪਿਆ ਵਜਨ ਚੱਕ ਗਈ ਵੀ ਲੰਬਾਈ ਬਹੁਤ ਹੈ, ਲੰਬਾਈ ਦਾ ਫਰਕ ਹੈ, ਲੰਬਾਈ ਵਾਧੂ ਹੈ।
ਹੂੰ
ਚੱਲ ਕੱਲ ਨੂੰ ਫੇਰ ਕਰਦੇ ਇਹਨੂੰ ਗੱਡੀ ਇੱਕ ਹੋਰ, ਅੱਜ ਤੁਹਾਡੀ ਨਿਬੜ ਜਾਣੀ।
ਕੱਲ ਫੇਰ ਕਰ ਦਣੀ
ਕੱਲ ਨੂੰ ਇੱਕ ਗੱਡੀ ਹੋਰ ਵੱਢਣੀ ਆ, ਉਹਨੂੰ ਪੁੱਛ ਲਿਆ ਨੀਲੂ ਨੂੰ ਫੋਨ ਕਰੂੰਗਾ ਮੈਂ। ਮਾਲਾ ਡੈਰੀ ਦੇ ਪਿੱਛੇ ਆ ਇੱਕ ਗੱਡੀ ਹੈ।
ਆਪਾਂ, ਕੱਲ ਵੱਢੂਗੇ ਉਹ।
ਹਾਂ ਅਮਨ ਦੇ ਨਾਲ ਆਇਆ ਤਾਂ ਬੰਦਾ।
ਪਹਿਲਾਂ ਪਹਿਲਾਂ ਖਤਮ ਕਰਨਾ ਆਪਾਂ ਨੇ ਅੱਜ।
ਹਾਂ ਮੁੱਕ ਜਾਣਾ ਇਹਨਾਂ ਨੇ, ਮੁਕਾ ਦੇਣਾ।
ਮੁੱਕ ਜੂ ਸਾਰਾ ਇਹ, ਸਾਰਾ ਵੱਢਦੇ ਅੱਜ ਖਤਮ।
ਉਹ ਹੋਈ ਗੱਲ ਉਹਦੀ ਕਿ ਨਹੀਂ ਹਲੇ? ਨੀਲੂ ਨਾਲ ਹੋਈ ਬਾਤ ਬਾਤ ਨਹੀਂ ਪੁੱਛ ਲਈ ਉਹਨੂੰ, ਵੱਢਣੀ ਆ ਉਹ ਵੀ ਨਹੀਂ ਸਾਨੂੰ ਫੋਨ ਕਰ ਲੂਗਾ ਉਹ। ਠੀਕ ਆ, ਉਹ ਵੀ ਨਵੇੜੀਆ ਕੰਮ, ਮੱਕੀ ਮੁੱਕੀ ਬੀਜੀਏ। ਹਾਂ ਭਰੀ ਭਰੀ ਬੰਦੇ ਵਿੱਚ ਬੰਦਾ ਭਰੀ ਭਰੀ ਪਾਉਂਦਾ ਨਾ, ਭਰੀ ਵੱਧ ਹੈ। ਚੱਲ ਚਾਲੀ ਕਿਲੋ ਦੀ ਭਰੀ ਹੋਣੀ ਜਿਹੜੀ ਪਾਈ ਹੈ। ਵਿੱਚ ਛੋਟੀ ਆ, ਦੇਖ ਵਿੱਚ ਛੋਟੀ ਹੈ ਹਨਾ।
ਹੂੰ ਚੱਲੀਓ।
ਚੱਲੀਏ ਹਾਲ ਤਾਂ। ਜਾਂ ਹੁਣ ਫੋਨ ਜਾਂ ਗੱਡੀ ਭਰੂਗਾ ਫੋਨ ਕਰ ਦਿਓ।